ਹੋ ਕੈਪਸੂਲ ਨਸ਼ੇ ਦਾ ਇੱਕ ਦਿਨ ਚ ਮਤਲਬ ਮੰਨ ਲਓ ਖਾ ਜਾਂਦਾ ਤੇ ਕਿਤਰਾ ਸਰਵਾਈਵ ਹੋਊਗਾ ਤੁਸੀਂ ਦੇਖ ਲਓ ਅਸੀਂ ਜੇ ਲੋਕਾਂ ਨੂੰ ਕਹਿੰਦੇ ਆ ਵੀ ਕਾਲੇ ਛੋਲੇ ਖਾਣੇ ਆ ਤੇ ਅਸੀਂ ਕਹਿੰਦੇ 40 ਕ ਛੋਲਿਆਂ ਦੇ ਦਾਣੇ 20 ਕ ਮੇਥੀ ਦੇ ਦਾਣੇ ਵੀ ਅਸੀਂ ਕੁਆਂਟੀਟੀ ਦੱਸਦੇ ਆ ਹਾਂਜੀ ਤੇ ਇਹ 100 100 ਕੈਪਸੂਲ ਔਰ ਸਾਰਾ ਕੈਮੀਕਲ ਹੈ ਸਾਰਾ ਕੈਮੀਕਲ ਉਹ ਡਾ ਜਗੇਂਦਰ ਤੁਹਾਡੇ ਆਰਗਨਸ ਨੂੰ ਡੈਮੇਜ ਕਰਨਾ ਬਿਲਕੁਲ ਔਰ ਖਾਸ ਕਰੂ ਤੁਹਾਡਾ ਜਿਹੜਾ ਪੂਰਾ ਜਿਹੜਾ ਲਾਈਫ ਆ ਜਿਹਨੂੰ ਅਸੀਂ ਮੈਰਿਡ ਲਾਈਫ ਜਿਹਨੂੰ ਅਸੀਂ ਰੋਮਾਂਸ ਲਾਈਫ ਕਹਿੰਦੇ ਆ ਉਹਨੂੰ ਖਤਮ ਕਰ ਦਿੰਦਾ ਸਾਰੇ ਜਿੰਨੇ ਵੀ ਆਪਣੇ ਪੰਜਾਬ ਦੇ ਲੋਗ ਆ ਹਾਂਜੀ ਜਿਹੜੇ ਨਸ਼ੇ ਦੇ ਨਾਲ ਕਿਤੇ ਨਾ ਕਿਤੇ ਰਿਲੇਟ ਕਰਦੇ ਚਾਹੇ ਛਡਾਉਣਾ ਚਾਹੁੰਦੇ ਆ ਇਹੋ ਛੜਾਉਂਦੇ ਆ ਚਾਹੇ ਉਹ ਖੁਦ ਕਰਦੇ ਆ ਚਾਹੇ ਕਿਸੇ ਨੂੰ ਦੇਖਦੇ ਆ ਹੁਣ ਜਿਹੜੇ ਬੰਦੇ ਨੂੰ ਨਸ਼ੇ ਨਾਲ ਕੋਈ ਰਿਲੇਸ਼ਨ ਆ ਉਹਨੂੰ ਮੇਰੀ ਇਹ ਗੱਲ ਪਤਾ ਹੈ ਵੀ ਗੋਇਲ ਸਾਹਿਬ ਨੇ ਇੱਕ ਇਦਾਂ ਦੀ ਦਵਾਈ ਦਿੱਤੀ ਹੋਈ ਆ ਜਿਹਦਾ ਨਾਮ ਹੈ ਨਰਵੋ ਪਲੱਸ ਡੀ ਜੀ ਦੇਖੋ ਮੈਂ ਹਮੇਸ਼ਾ ਨੁਸਖਾ ਵੀ ਸ਼ੇਅਰ ਕਰ ਦਿੰਦਾ ਹਾਂ ਨਾ ਤਾਂ ਕਿ ਜਿਹੜਾ ਬੰਦਾ ਬਣਾਊਗਾ ਉਹ ਘੱਟੋ ਘੱਟ ਲੋਕਾਂ ਨੂੰ ਨਸ਼ਾ ਛਡਾਊ ਹੋਰ ਕੀ ਕਰਨ ਨੂੰ ਹੋਰ ਕੀ ਕਰਨ ਹੁਣ ਤੱਕ ਮਤਲਬ ਮੈਂ ਇਹ ਨਹੀਂ ਕਹਿ ਸਕਦਾ ਵੀ 10 ਲੱਖ ਬੰਦੇ ਨੂੰ ਨਸ਼ਾ ਛਡਾ ਕੇ ਹੈਨਾ ਉਹੀ ਵੀ ਵਸਤੇ ਨੇ 4 ਲੱਖ ਤੋਂ ਵੱਧ ਕੁਝ ਲੋਕਾਂ ਨੂੰ ਛੁੜਾ ਚੁੱਕੇ ਇਹ ਵੀ ਇੱਕ ਵੱਡਾ ਅੰਕੜਾ ਹੈ ਅੱਜ ਦੀ ਤਰੀਖ ਦੇ ਵਿੱਚ ਕੀ ਪਿਛੋਂ ਤੋਂ ਲੈ ਕੇ ਲੈ ਲੋ ਵੀ ਨਸ਼ਾ ਬਹੁਤ ਚਿੰਤਾ ਦਾ ਵਿਸ਼ਾ ਹੈ ਹੈਨਾ ਬਹੁਤ ਤਦਾਰ ਇਹਨੂੰ ਆਪਾਂ ਉਹ ਜਿੱਦਾਂ ਬਿੱਲੀ ਨੂੰ ਵੇਖ ਕੇ ਕਬੂਤਰ ਰੱਖਾਂ ਬੰਦ ਕਰ ਲਿੰਦਾ ਉਹ ਮਾਹੌਲ ਬਣਿਆ ਮਾਹੌਲ ਬਣਿਆ ਹੈਨਾ ਵੀ ਹੈਗਾ ਸਾਰਾ ਗੋਸ਼ੀਏ ਪਰ ਹੁਣ ਕੀ ਕੀਤਾ ਕੀ ਜਾਵੇ ਔਰ ਹਰ ਦੂਜੇ ਘਰ ਦੀ ਗਾਣੀ ਆਏ ਹਮ ਘਰ ਘਰ ਦੀ ਗਾਣੀ ਕਹ ਲੋ ਜਾਂ ਦੂਜੇ ਘਰ ਦੀ ਵੀ ਨਸ਼ਾ ਔਰ ਨਸ਼ੇ ਦੀਆਂ ਵੈਰਾਈਟੀਆਂ ਹੀ ਇੰਨੀਆਂ ਕਿ ਜ਼ਿਆਦੀਆਂ ਵਾਂ ਵੀ ਉਹ ਜਿੰਨੇ ਕੁ ਲੋਕ ਮਿਲਦੇ ਉਹ ਹਰ ਇੱਕ ਦਾ ਆਪ ਦਾ ਆਪ ਦਾ ਹੀ ਇੱਕ ਉਹ ਕਹਿ ਸਕਦੇ ਹੈਨਾ ਬਹੁਤ ਫਰਕ ਹੁਣ ਮੇਰੀ ਨੌਲੇਜ ਜੀ ਆ ਮੰਨ ਲਓ ਕੋਈ ਵੀਰ ਉਹ 100 ਕੈਪਸੂਲ ਇੱਕ ਦਿਨ ਦਾ ਖਾ ਜਾਂਦਾ ਉਹ ਹੁਣ ਮੈਨੂੰ ਨਾਂ ਤਾਂ ਨਹੀਂ ਪਤਾ ਵੀ ਕਿਹੜਾ ਖਾਂਦਾ ਉਹ ਮੈਨੂੰ ਨਾਂ ਦਾ ਤੇ ਪਤਾ ਹੀ ਨਹੀਂ ਤੇ ਪਰ ਉਹ 100 ਕੈਪਸੂਲ ਨਸ਼ੇ ਦਾ ਇੱਕ ਦਿਨ ਚ ਮਤਲਬ ਮੰਨ ਲਓ ਖਾ ਜਾਂਦਾ ਤੇ ਕਿਤਰਾ ਸਰਵਾਈਵ ਹੋਊਗਾ ਤੁਸੀਂ ਦੇਖ ਲਓ ਅਸੀਂ ਜੇ ਲੋਕਾਂ ਨੂੰ ਕਹਿੰਨੇ ਆ ਵੀ ਕਾਲੇ ਛੋਲੇ ਖਾਣੇ ਆ ਤੇ ਅਸੀਂ ਕਹਿੰਨੇ 40 ਕਿ ਛੋਲਿਆਂ ਦੇ ਦਾਣੇ 20 ਕਿ ਮੇਥੀ ਦੇ ਦਾਣੇ ਵੀ ਅਸੀਂ ਕੁਆਂਟੀਟੀ ਦੱਸਦੇ ਆ ਤੇ ਇਹ 100 100 ਕੈਪਸੂਲ ਔਰ ਸਾਰਾ ਕੈਮੀਕਲ ਹੈ ਸਾਰਾ ਕੈਮੀਕਲ ਉਹਨੇ ਜਾ ਕੇ ਅੰਦਰ ਤੁਹਾਡੇ ਆਰਗਨਸ ਨੂੰ ਡੈਮੇਜ ਕਰਨਾ ਬਿਲਕੁਲ ਔਰ ਖਾਸ ਕਰੂ ਤੁਹਾਡਾ ਜਿਹੜਾ ਪੂਰਾ ਜਿਹੜਾ ਲਾਈਫ ਆ ਜਿਹਨੂੰ ਅਸੀਂ ਮੈਰਿਡ ਲਾਈਫ ਜਿਹਨੂੰ ਅਸੀਂ ਰੋਮਾਂਸ ਲਾਈਫ ਕਹਿੰਨੇ ਆ ਉਹਨੂੰ ਖਤਮ ਕਰ ਦਿੰਦਾ ਤੇ ਫਿਰ ਇਨਸਾਨ ਉਸੇ ਚੱਕਰ ਚ ਹੋਰ ਨਸ਼ੇ ਹੋਰ ਨਸ਼ੇ ਗਲਤ ਨਸ਼ਿਆਂ ਚ ਜਾਂਦਾ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਹੰ ਦیدار ਜੀ ਕਿ ਜਿਹੜੇ ਲੋਕੀ ਨਸ਼ਾ ਕਰਦੇ ਆ ਹਾਂਜੀ ਉਹ ਇੱਕ ਤਾਂ ਬੜੀ ਗੱਲ ਇਹ ਆ ਕਿ ਉਹ ਛੱਡਣਾ ਚਾਹੁੰਦੇ ਆ ਹਾਂਜੀ ਇਹ ਗੱਲ ਕਲੀਅਰ ਹੈ ਤੁਸੀਂ ਕਦੀ ਉਸ ਪਰਸਨ ਨੂੰ ਜੇ ਮਿਲੇ ਤੁਸੀਂ ਪੁੱਛ ਕੇ ਦੇਖੋ ਉਹ ਕਹੋਗਾ ਯਾਰ ਤੇ ਨਰਕ ਭੋਗ ਰਿਆ ਮੈਂ ਮਤਲਬ ਕਿ ਮੈਨੂੰ ਕੁਝ ਦੱਸੋ ਜੇ ਛੁੱਟ ਜੇ ਜਿੱਦਾਂ ਤੁਸੀਂ ਗੱਲ ਕੀਤੀ ਉਹ ਛੱਡਣ ਦੀ ਕੋਸ਼ਿਸ਼ ਕਰ ਕੀਤੀ ਹਾਂ ਪਰ ਉਹ ਕੋਈ ਚੀਜ਼ਾਂ ਵਰਕ ਹੀ ਨਹੀਂ ਕਰ ਰਹੀਆਂ ਲਾਈਕ ਮਤਲਬ ਵੀ ਉਹ ਬਹੁਤ ਕੋਸ਼ਿਸ਼ਾਂ ਨੇ ਕੀਤੀ ਪਰ ਉਹ ਚੀਜ਼ਾਂ ਨਹੀਂ ਉਹ ਹੀ ਸਰੀਰ ਦੁਖਦਾ ਹੱਥ ਪੈਰ ਦੁਖਦੇ ਆ ਨਜਲਾ ਹੋ ਗਿਆ ਪਾਣੀ ਆਉਣ ਲੱਗ ਗਿਆ ਘਰੋਂ ਬੇਕਾਰ ਹੋ ਜਾਂਦਾ ਬੰਦਾ ਬੇਕਾਰ ਬੋਡੀ ਹੋ ਜਾਂਦੀ ਹੈ ਜੋ ਇਦਾਂ ਛੱਡਦਾ ਉਹਨੂੰ ਮੈਂ ਤੁਹਾਨੂੰ ਦੱਸਦਾ ਇੱਕ ਨਾ ਸਾਡੇ ਵੈਦ ਆ ਉਹਨਾਂ ਨੇ ਇੱਕ ਦਵਾਈ ਬਣਾਈ ਬੜੇ ਸਾਰੇ ਜਿੰਨੇ ਵੀ ਆਪਣੇ ਪੰਜਾਬ ਦੇ ਲੋਕ ਆ ਹਾਂਜੀ ਜਿਹੜੇ ਨਸ਼ੇ ਦੇ ਨਾਲ ਕਿਤੇ ਨਾ ਕਿਤੇ ਰਿਲੇਟ ਕਰਦੇ ਚਾਹੇ ਉਹ ਛਡਾਉਣਾ ਚਾਹੁੰਦੇ ਆ ਚਾਹੇ ਉਹ ਛੜ ਆਉਂਦੇ ਆ ਚਾਹੇ ਉਹ ਖੁਦ ਕਰਦੇ ਆ ਚਾਹੇ ਕਿਸੇ ਨੂੰ ਦੇਖਦੇ ਆ ਮਤਲਬ ਜਿਹੜੇ ਬੰਦੇ ਨੂੰ ਨਸ਼ੇ ਨਾਲ ਕੋਈ ਰਿਲੇਸ਼ਨ ਆ ਉਹਨੂੰ ਮੇਰੀ ਇਹ ਗੱਲ ਪਤਾ ਹੈ ਵੀ ਗੋਲ ਸਾਹਿਬ ਨੇ ਇੱਕ ਇਦਾਂ ਦੀ ਦਵਾਈ ਦਿੱਤੀ ਹੋਈ ਆ ਜਿਹਦਾ ਨਾਮ ਹੈ ਨਰਵੋ ਪਲੱਸ ਡੀ ਜੀ ਦੇਖੋ ਮੈਂ ਹਮੇਸ਼ਾ ਨੁਸਖਾ ਵੀ ਸ਼ੇਅਰ ਕਰ ਦਣਾ ਹੁਣਾ ਤਾਂ ਕਿ ਜਿਹੜਾ ਬੰਦਾ ਬਣਾਊਗਾ ਹਾਂਜੀ ਉਹ ਘੱਟੋ ਘੱਟ ਲੋਕਾਂ ਨੂੰ ਨਸ਼ੇ ਛਡਾਊ ਹੋਰ ਕੀ ਕਰ ਲੂ ਹੋਰ ਕੀ ਕਰ ਲੂਗਾ ਹੈਨਾ ਹੁਣ ਮੈਂ ਇਕੱਲਾ ਇੱਕ ਨਾਰਸੋ ਬਿਮਾਰ ਕਿੰਨੇ ਕੁ ਲੋਕਾਂ ਨੂੰ ਛਡਾਲੂਗਾ ਹੂੰ ਤੁਸੀਂ ਦੇਖੋ ਮੈਂ ਨਵੰਬਰ 2005 ਤੋਂ ਲੱਗਾ ਜੀ ਹੁਣ ਤੱਕ ਮਤਲਬ ਮੈਂ ਇਹ ਨਹੀਂ ਕਹਿ ਸਕਦਾ ਵੀ 10 ਲੱਖ ਬੰਦੇ ਨੂੰ ਨਸ਼ਾ ਛਡਾਤਾ ਹਾਂ ਉਹ ਹੀ ਵੀ ਬਸ 3-4 ਲੱਖ ਤੋਂ ਵੱਧ ਕੁਝ ਲੋਕਾਂ ਨੂੰ ਛਡਾ ਚੁੱਕੇ ਇਹ ਵੀ ਇੱਕ ਵੱਡਾ ਅੰਕੜਾ ਹੈ ਅੱਛਾ ਇੰਨੇ ਮਤਲਬ ਛਡ ਚੁੱਕੇ ਹੋ ਗਏ ਨੇ ਤੇ ਅਰ ਤੁਸੀਂ ਯਕੀਨ ਕਰੋ ਜੀ ਦਾਰ ਜੀ ਜਦੋਂ ਮੈਂ ਕਿਤੇ ਜਾਂਦਾ ਨਾ ਆਪਣੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਮੈਂ ਵਿਜ਼ਿਟ ਕਰਦਾ ਜੀ ਬਹੁਤ ਸਾਰੇ ਲੋਕ ਜੇ ਤੁਸੀਂ ਉੱਥੇ ਦੇਖੋ ਮਤਲਬ ਮੇਰਾ ਤਾਂ ਕਈ ਵਾਰ ਰੋਣ ਹੀ ਨਿਕਲ ਜਾਂਦਾ ਜੀ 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 ਮਤਲਬ ਆ ਕੇ ਕੋਈ ਕਹੂਗਾ ਜੀ ਗੁਰਸੱਭ ਤੁਸੀਂ ਤਾਂ ਸਾਡਾ ਬੱਚਾ ਬਚਾਤਾ ਕੋਈ ਕਹੂਗਾ ਸਾਡਾ ਤੁਸੀਂ ਪਿਤਾ ਜੀ ਨੂੰ ਬਚਾਤਾ ਕੋਈ ਕਹਿੰਦੇ ਸਾਡਾ ਘਰ ਬਚ ਗਿਆ ਹਾਂਜੀ ਮਤਲਬ ਮੈਨੂੰ ਆਇ ਲੱਗਦਾ ਹੁੰਦਾ ਮੈਂ ਕੌਣ ਹਾਂ ਇਹ ਜਿਹੜੀ ਦਵਾਈ ਬਣੀ ਹੈ ਚ ਕੋਈ ਜ਼ਰੂਰ ਬਾਬਾ ਦੀਪ ਸਿੰਘ ਜੀ ਦੀ ਕੋਈ ਉੱਪਰ ਪਾਵਰ ਹੈਗੀ ਹੈ ਜਿਹੜੀ ਕੰਮ ਕਰਦੀ ਹੈ ਕਰਦੀ ਪਾਵਰ ਹੀ ਹੁੰਦੀ ਹੈ ਕੰਮ ਪਾਵਰ ਹੀ ਹਾਂਜੀ ਬੰਦਾ ਕਹਿੰਦਾ ਮੈਂ ਕੀਤਾ ਮੈਂ ਕੌਣ ਹੁੰਦਾ ਕੁਝ ਵੀ ਨਹੀਂ ਇਹ ਕਰਦੀ ਕੋਈ ਪਾਵਰ ਆ ਅਸੀਂ ਜਦੋਂ ਉਹ ਦਵਾਈ ਬਣਾਈ ਹੁਣ ਮੈਂ ਨੁਸਖੇ ਸ਼ੇਅਰ ਕਰ ਦਿੰਨਾ ਲੋਕਾਂ ਨਾਲ ਲੋਕ ਦਿੰਦੇ ਨੇ ਬਣਾਉਂਦੇ ਨੇ ਉਹ ਵੀ ਮੇਰਾ ਥੈਂਕ ਯੂ ਕਰਦੇ ਨੇ ਵੀ ਗੁਲਸਰ ਸਾਹਾਨੂੰ ਤੁਸੀਂ ਰੋਜਗਾਰ ਲਾਤਾ ਬਹੁਤ ਬੰਦੇ ਨੇ ਆਏ ਜੀ ਇਹਨਾਂ ਨੇ ਮੇਰੇ ਥਰੂ ਨੁਸਖੇ ਬਣਾ ਕੇ ਸ਼ੁਰੂ ਕੀਤੇ ਹੋਏ ਨੇ ਹੁਣ ਉਹ ਸਾਡਾ ਨੁਸਕਾ ਬੜਾ ਸਿੰਪਲ ਹੈ ਇਹ ਦੇਖੋ ਇਹ ਹੈਗਾ ਨਰਬੋ ਪਲੱਸ ਡੀ ਕੈਪਸੂਲ ਜੀ ਇਹ ਮੈਂ ਜੱਗਰ ਕੀਤਾ ਹੋਇਆ ਜੀ ਮਤਲਬ ਇਹ ਬਹੁਤ ਜਿਗਰਾ ਚਾਹੀਦਾ ਕਿਸੇ ਨੁਸਕੇ ਨੂੰ ਜੱਗਰ ਕਰਨਾ ਅੱਜ ਕੱਲ੍ਹ ਵੈਦ ਨੁਸਖੇ ਨਹੀਂ ਦੱਸਦੇ ਜੀ ਉਹ ਕਹਿੰਦੇ ਅਸੀਂ ਕੀ ਲੈਣਾ ਤੂੰ ਸਾਡੇ ਕੋਲ ਆ ਬਿਲਕੁਲ ਰਾਈਟ ਹੈ ਜੀ ਵੈਦ ਕਹਿੰ ਤੂੰ ਕਰੇਗਾ ਜੇ ਤੂੰ ਖੁਦ ਬੈਦ ਆ ਤੂੰ ਬਣਾ ਕੇ ਲੋਕਾਂ ਨੂੰ ਦੇਣਾ ਹਾਂਜੀ ਹੈਣਾ ਕਿਉਂਕਿ ਬੈਦ ਜੀ ਜਦੋਂ ਸੁਣਦੇ ਆ ਨਾ ਮੈਂ ਜਿਹੜੇ ਨੁਸਖੇ ਬੋਲਦਾ ਉਹਨਾਂ ਦਾ ਦਿਲ ਜਾਣਦਾ ਹੁੰਦਾ ਵੀ ਗੋਲ ਬਿਲਕੁਲ ਸਹੀ ਗੱਲ ਬੋਲ ਰਿਹਾ ਇਹ ਕੰਮ ਕਰੂਗੀ ਓਕੇ ਇਹ ਚ ਪਾਇਆ ਹੋਇਆ ਨੰਬਰ 1 ਤੁਹਾਡੇ ਸਮਝ ਆਊਗਾ ਜੀਦਾਰ ਸਾਹਿਬ ਟਾਈਮ ਤੋਂ ਬਾਅਦ ਪਰ ਤੁਹਾਨੂੰ ਸਰਚ ਕਰਨੇ ਪੈਣਗੇ ਗੂਗਲ ਤੇ ਮੈਂ ਚ ਬੋਲਦਾ ਕਿਉਂਕਿ ਇਹਨੂੰ ਬੰਦਾ ਰਿਕਾਰਡ ਕਰਕੇ ਸੁਣਦਾ ਜੀ ਇਹਦੇ ਚ ਇੱਕ ਨੁਸਕਾ ਪੈਂਦਾ ਮਹਾਵਾਤ ਵਿਦਵਾਨਸਨ ਰਸ ਮਹਾ ਵਾਤ ਵਾਤ ਮਤਲਬ ਵਾਇਵਾਦੀ ਸਰੀਰ ਦੀ ਤੋੜ ਤਕਲੀਫ ਜੀ ਦਾ ਵਿਦਵਾਨ ਸਨ ਜੀ ਰਸ ਇਹ ਹਜ਼ਾਰਾਂ ਸਾਲ ਪੁਰਾਣੇ ਗ੍ਰੰਥ ਚ ਲਿਖਿਆ ਹੈ ਅੱਜ ਨਹੀਂ ਓਕੇ ਐਸੀ ਚੀਜ਼ ਉਦੋਂ ਵੀ ਸੀ ਕਿਉਂਕਿ ਨਸ਼ੇ ਤਾਂ ਪਹਿਲੇ ਹੀ ਲੋਕ ਉਦੋਂ ਵੀ ਸੋਮ ਰਸ ਪੀਂਦੇ ਸੀ ਬਿਲਕੁਲ ਰਾਈਟ ਉਦੋਂ ਵੀ ਅਫੀਮ ਭੁੱਕੀ ਹੁੰਦੀ ਸੀ ਬਿਲਕੁਲ ਨਸ਼ੇ ਸ਼ੁਰੂ ਤੋਂ ਹੀ ਨੇ ਤੇ ਇਹ ਇਹ ਛਡਵਾਉਣ ਦੇ ਤਰੀਕੇ ਵੀ ਸ਼ੁਰੂ ਤੋਂ ਨੇ ਹੁਣ ਤੇ ਇਹ ਹੋ ਗਿਆ ਵੀ ਹੁਣ ਤਾਂ ਜਣਾ ਖਾਣਾ ਵਿਗੜ ਗਿਆ ਨਾ ਅੱਗੇ ਤਾਂ ਪਿੰਡ ਚ ਇੱਕ ਦਾਵਲੀ ਹੁੰਦਾ ਸੀ ਕਿਸੇ ਦੇ ਨਿਆਣੇ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਲੂਜ਼ ਮੋਸ਼ਨ ਲੱਗ ਗਏ ਉਹ ਅੰਗਲੀ ਦਾ ਗੁੰਡਾ ਖੜਕਾ ਲੈਂਦੇ ਵੀ ਦਈ ਯਾਰ ਥੋੜੀ ਜੀ ਹੁਣ ਤਾਰੇ ਘਦੇ ਘਰੀ ਆਵਾ ਉੱਤਿਆ ਪਿਆ ਤੇ ਮਤਲਬ ਕਹਿਣ ਦਾ ਇਹ ਤੋਂ ਬਾਅਦ ਇਹਦੇ ਚ ਪਾਇਆ ਸਮੀਰ ਪੰਡੰਗ ਰਸ ਇਹ ਜਿਹੜਾ ਸਮੀਰ ਪੰਡੰਗ ਰਸ ਹੈ ਨਾ ਜੀ ਇਹ ਤੁਹਾਡੇ ਜਿਹੜਾ ਬਾਡੀ ਦੇ ਵਿੱਚ ਵੀਰਜ ਆ ਉਹਨੂੰ ਸਟਰੋਂਗ ਕਰਦਾ ਕਿਉਂਕਿ ਨਸ਼ੇ ਕਰ ਕਰਕੇ ਉਹ ਸੁੱਕ ਜਾਂਦਾ ਜੀ ਫਿਰ ਇਹਦੇ ਵਿੱਚ ਪਾਇਆ ਗਿਆ ਇਕੰਗ ਵੀਰ ਰਸ ਹਾਂਜੀ ਹੁਣ ਦੇਖੋ ਗ੍ਰੰਥਾਂ ਚ ਕੀ ਕੁਝ ਲਿਖਿਆ ਪਿਆ ਇਕ ਅੰਗ ਵੀਰ ਰਸ ਮਤਲਬ ਅੰਗ ਅੰਗ ਨੂੰ ਵੀਰਤਾ ਦੇਣ ਵਾਲਾ ਔਸ਼ਧ ਇਕ ਇਕ ਰਸ ਦੇ ਵਿੱਚ 24 24 25 25 ਜੜੀ ਬੂਟੀਆਂ ਨੇ ਜੀ ਓਕੇ ਇੱਕ ਦੇ ਵਿੱਚ ਤੇ ਇਹ ਕੰਗ ਵੀਰ ਜਿਵੇਂ ਲੋਕ ਕਹਿੰਦੇ ਨੇ ਜੀ ਮੇਰਾ ਪਾਸਾ ਤਾਂ ਨਹੀਂ ਖੜਜੂ ਮੇਰਾ ਕੋਈ ਅੰਗ ਤਾਂ ਨਹੀਂ ਮਰਜੂ ਮੈਂ ਨਸ਼ਾ ਤਾਂ ਛੱਡ ਦੂ ਮੇਰੀ ਲੱਤ ਤਾਂ ਨਹੀਂ ਖੜਜੂ ਇਹ ਉਹਦੇ ਲਈ ਇਹ ਕੰਗ ਵੀਰ ਰਸ ਇਹ ਪਾਇਆ ਫਿਰ ਇਹਦੇ ਵਿੱਚ ਪਾਇਆ ਸ਼ੂਤ ਸ਼ੇਖਰ ਰਸ ਇਹ ਜਿਨ੍ਹਾਂ ਨੂੰ ਨਸ਼ਾ ਛੱਡਦੇ ਆ ਕੰਨ ਵਹਿਣ ਲੱਗ ਜਾਂਦੇ ਆ ਨੱਕ ਵਹਿਣ ਲੱਗ ਜਾਂਦਾ ਅੱਖਾਂ ਚੋਂ ਪਾਣੀ ਨੱਕ ਚੋਂ ਪਾਣੀ ਲੱਤਾਂ ਬਾਜ ਬਿਲਕੁਲ ਹੀ ਖਤਮ ਹੋ ਜਾਂਦਾ ਇਹ ਉਹਨੂੰ ਸਟਰੋਂਗ ਕਰ ਦਿੰਦਾ ਇਸ ਤਰ੍ਹਾਂ ਕਰਕੇ ਇਹਦੇ ਚ ਨਾਲ ਪਾਈ ਗਈ ਹੈ ਲਾਜਵੰਤੀ ਇੱਕ ਜੜੀ ਬੂਟੀ ਆ ਫਿਰ ਇਹਦੇ ਚ ਪਾਈ ਗਿਆ ਖੁਰਾਸਾਨੀ ਅਜਵਾਇਣ ਜਿਹੜੀ ਕਿ ਵਿਕਲਪ ਹੈ ਮਤਲਬ ਕਿ ਜਿਵੇਂ ਬੰਦੇ ਨੂੰ ਗੈਸਟ੍ਰਿਕ ਪ੍ਰੋਬਲਮ ਹੁੰਦੀ ਆ ਹੋਰ ਤਰ੍ਹਾਂ ਦੀ ਉਹ ਸਾਰੀਆਂ ਚੀਜ਼ਾਂ ਇੱਕੋ ਹੀ ਕੈਪਸੂਲ ਚ ਕੰਪਲੀਟ ਕੀਤੀਆਂ ਔਰ ਇਹ ਬੰਦੇ ਨੂੰ ਪਹਿਲੇ ਦਿਨ ਸ਼ੁਰੂ ਕਰਦੇ ਆ ਕਿ ਅੱਜ ਤੋਂ ਹੀ ਸਾਰਾ ਜਿਲ੍ਹਾ ਤੂੰ ਨਸ਼ਾ ਕਰਦਾ ਉਹਨੂੰ ਸਾਈਡ ਕਰ ਦੇ ਬਸ ਇਹ ਸਮਝ ਵੀ ਆ ਖਾਣਾ ਔਰ ਗੋਇਲ ਸਾਹਿਬ ਜਿੱਦਾਂ ਹੁਣ ਇਹ ਆ ਮੰਨ ਲੋ ਕੈਪਸੂਲ ਹੁਣ ਇਹਦੀ ਕੋਈ ਲਿਮਟ ਹੈ ਵੀ ਇੰਨਾ ਕ ਬੰਦਾ ਨਸ਼ਾ ਕਰਦਾ ਹੋਏ ਤੇ ਫਿਰ ਵਰਕ ਕਰੂਗਾ ਹੁਣ ਇੱਕ ਬੰਦਾ ਜਿੱਦਾਂ ਮੇਰੀ ਨੌਲੇਜ ਤੁਹਾਨੂੰ ਉਹ ਦੱਸ ਰਿਹਾ ਉਹ ਸੰਗਲਾਂ ਨਾ ਬੰਨਿਆ ਆ ਕਰ ਵੀ ਉਹ ਇੰਨਾ ਮਾਹੌਲ ਉਹਦਾ ਤੁਸੀਂ ਸਿਚੁਏਸ਼ਨ ਸਮਝਦੇ ਹੋਗੇ ਵੀ ਇਹ ਸੰਗਲਾਂ ਨਾ ਬੰਨਿਆ ਆ ਇਹਦੀ ਡੋਜ਼ ਹੈ ਜਿਵੇਂ ਕੋਈ ਆ ਕੇ ਮੈਨੂੰ ਕਹਿੰਦਾ ਵੀ ਗੋਇਲ ਸਾਹਿਬ ਅਸੀਂ 1 ਤੋਲਾ ਚ ਇੰਨਾ 1 ਗ੍ਰਾਮ ਚਿੱਟਾ ਲੈਨੇ ਆ ਉਹਨੂੰ ਅਸੀਂ 5 ਕੈਪਸੂਲ ਤੋਂ ਸ਼ੁਰੂ ਕਰਨਾ ਕੁਈ ਕਹਿੰਦਾ ਜੀ ਮੈਂ 2 ਗ੍ਰਾਮ ਚਿੱਟਾ ਲੈਣਾ ਉਹਨੂੰ ਅਸੀਂ 6 ਕੈਪਸੂਲ ਤੋਂ ਸ਼ੁਰੂ ਕਰਨਾ ਕਈ ਕਹਿੰਦੇ ਨੇ ਜੀ ਮੈਂ ਤਾਂ ਕਿਲੋ ਕੁ ਭੁੱਕੀ ਨਾਲ ਮਹੀਨਾ ਕੱਢ ਲੈਣਾ ਹਾਂਜੀ ਉਹਨੂੰ ਅਸੀਂ 1-1 ਕੈਪਸੂਲੀ ਦੇਣਾ ਮਤਲਬ ਇਹ ਉਹਦੇ ਡੋਜ਼ ਡਿਪੈਂਡ ਕਰਦਾ ਕਿ ਉਹ ਕਿੰਨੀ ਲੈਂਦਾ ਕਈ ਵਾਰੀ ਉਹਨੂੰ ਨਾਲ ਕੋਈ ਵੀਕਨੈਸ ਆ ਪ੍ਰੋਬਲਮ ਆ ਉਹਦੀਆਂ ਦਵਾਈਆਂ ਨਾਲ ਦੇਣੀ ਇਹ ਜਿਹੜੀ ਔਸ਼ਧ ਹੈ ਇਹ ਇਸ ਤਰ੍ਹਾਂ ਦਾ ਫਾਰਮੂਲਾ ਹੈ ਗਿਲਸਾਭ ਕੀ ਅੱਜ ਤੱਕ ਹਾਂਜੀ ਮੇਰੇ ਰਿਕਾਰਡ 'ਚ ਕੋਈ ਵੀ ਐਸਾ ਇਨਸਾਨ ਨਹੀਂ ਜਿਹੜਾ ਦੁਬਾਰਾ ਇੱਥੇ ਲੱਗਿਆ ਹੋਵੇ ਓਸ਼ਾ ਜੀ ਹਾਂ ਇਹ ਜਿਵੇਂ ਅਸੀਂ 2 ਮਹੀਨੇ ਦੰਨੇ ਆ ਨਾ ਮਤਲਬ ਪਹਿਲੇ ਦਿਨ ਅਸੀਂ ਉਹਨੂੰ 15 ਗ੍ਰਾਮ ਦਵਾਈ ਦੇਣੀ ਆ ਹੂੰ 15 ਗ੍ਰਾਮ ਦਾ ਮਤਲਬ ਇੱਕ ਇੱਕ ਗ੍ਰਾਮ ਦਾ ਇੱਕ ਕੈਪਸੂਲ ਆ ਉਸ ਤੋਂ ਬਾਅਦ ਅਸੀਂ ਉਹਨੂੰ ਕਹਿੰਨੇ ਵੀ ਉਹਨੂੰ ਘਟਾਈ ਚੱਲ ਲਾਸਟ ਜਦੋਂ 2 ਮਹੀਨੇ ਹੋ ਜਾਂਦਾ ਇੱਕ ਗ੍ਰਾਮ ਤੇ ਰਹਿ ਜਾਂਦਾ ਉਹ ਨਾਲ ਨਾਲ ਡੋਜ਼ ਘਟਾਉਂਦੇ ਜਾਂਦੇ ਆ ਡੋਜ਼ ਘਟਾਉਂਦੇ ਆ ਉਹਨਾਂ ਅਸੀਂ ਦੰਨੇ ਵੀ ਪਹਿਲਾਂ 4 ਦਿਨ ਦੀ ਦਵਾਈ ਓਕੇ ਐਣੀ ਵੀ ਵੈਦਾਂ ਵਾਂਗੂ ਲੈ ਜਾ ਵੀ ਮਹੀਨੇ ਦੀ ਪੈਸੇ ਆ ਗਏ ਐਸੀ ਕੀ ਤੈਸੀ 4 ਦਿਨ ਦੀ ਉਹਨੂੰ ਕਹਿੰਨੇ ਲੈ ਜਾ 4 ਦਿਨ ਬਾਅਦ ਉਹ ਐਂ ਬੰਦਾ ਬਣ ਕੇ ਆ ਜਾਂਦਾ ਵੀ ਗੁੱਸਾ ਹੁਣ ਮੈਨੂੰ ਫਿੱਟ ਆ ਦਬਾਈ ਔਰ 4 ਦਿਨ ਚ ਉਹਦੀ ਡੋਜ਼ ਸੈੱਟ ਹੋ ਜਾਂਦੀ ਹੈ ਜੇ ਉਹਨੇ ਸਾਡੇ ਕੋਲ ਝੂਠ ਵੀ ਬੋਲਿਆ ਹੁੰਦਾ ਵੀ ਟੋਲਾ ਫੀਮ ਖਾਂਦਾ ਹੋਵੇ ਸਾਨੂੰ ਕਹਿੰਦਾ ਜੀ ਮੈਂ ਤਾਂ ਇੱਕ ਸਟਾਂਕ ਖਾਣਾ ਹੁਣ ਕਹਿੰਦਾ ਹੋ ਇੱਕ ਟੋਲਾ ਰੋਜ਼ ਦੀ ਰੋਜ਼ ਦੀ ਇੱਕ ਟੋਲਾ ਮਤਲਬ 6 ਸਟਾਂਕਾ ਹੁੰਦੇ ਵੀ ਨਹੀਂ ਅੱਗੇ ਬੋਲ ਦਿੰਦਾ ਮੈਂ ਤਾਂ ਦੋ ਸਟਾਂਕ ਖਾਣਾ ਸਾਨੂੰ ਪਤਾ ਤਾਂ ਹੁੰਦਾ ਹੀ ਹੈ ਸ਼ਕਲ ਤੋਂ ਪਤਾ ਲੱਗ ਜਾਂਦਾ ਕੋਈ ਤੇ ਲੇਕਿਨ ਅਸੀਂ ਉਹਨੂੰ ਡੋਜ਼ ਉਦਾਂ ਹੀ ਦੇ ਦਿੰਦੀ ਆ ਵੀ 4 ਦਿਨ ਦੀ ਲੈ ਜਾ ਇਹ 2 ਦਿਨ ਚ ਵੀ ਖਤਮ ਹੋ ਸਕਦੀ ਹੈ ਤੇਰੀ ਇਹ ਤੇਰੀ 5 ਦਿਨ ਵੀ ਚੱਲ ਸਕਦੀ ਹੈ ਤੇ ਉਹ ਫਿਰ 2 ਦਿਨ ਚ ਖਤਮ ਕਰਕੇ ਵੀ ਆ ਜਾਂਦਾ ਕਿਉਂ ਉਹਨੂੰ ਬਤਾਈ ਮੈਨੂੰ ডোজ ਤਾਂ ਵਾਧ ਹੀ ਲੈਣੀ ਬੂ ਹਲਕਾ ਜਿਹਾ ਪੁੱਛ ਵੀ ਲੈਂਦਾ ਵੀ ਗੋਲ ਸਾਬ ਜਿਹੜਾ ਬੰਦਾ 6 ਟਾਂਕਾ ਖਾਂਦਾ ਫਿਰ ਉਹਨੂੰ ਕਿੰਨੀ ਖਵਾਉਣੀ ਹੈ ਮੈਂ ਸਮਝ ਜਾਂਦਾ ਵੀ 6 ਵਾਲਾ ਹੀ ਹੈ ਹੈਨਾ ਤੇ ਉਹਨੂੰ ਫਿਰ ডোজ ਸੈੱਟ ਕਰਕੇ ਦੇ ਦਿੰਦਾ